ਫਰੋਤੀਆ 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 ਗੈਂਗਸਟਰ ਮਗਦੇ ਨੇ ਸ਼ਰੇਆਮ बिजनेਸਮੈਨਾਂ ਤੋਂ ਫਰੋਤੀਆ ਜੇ बिजनेਸਮੈਨ ਕੋਈ ਫਰੋਤੀ ਨਹੀਂ ਦਿੰਦਾ ਤੇ ਇਹ ਚਲਾਉਂਦੇ ਨੇ ਗੋਲੀਆਂ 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 ਇੱਕ ਵਾਰ ਫੇਰ ਪੰਜਾਬ ਦੇ ਵਿੱਚ ਗੈਂਗਸਟਰਾਂ ਨੇ ਚੱਲਣਾ ਹੀ ਆਨੇ ਫਰੋਤੀ ਪਿੱਛੇ ਗੋਲੀਆਂ ਖੁਸ਼ਕਿਸਮਤ ਰਹਾ ਬਿਜ਼ਨਸਮੈਨ ਕਿਉਂਕਿ ਉਸ ਵੇਲੇ ਉਹ ਦਫਤਰ ਦੇ ਵਿੱਚ ਮੌਜੂਦ ਨਹੀਂ ਸੀ ਜਿਸ ਵੇਲੇ ਗੈਂਗਸਟਰ ਨੇ ਚਲਾਈਆਂ ਦਫਤਰ ਤੇ ਗੋਲੀਆਂ ਜੇ ਕਿਤੇ ਬਿਜ਼ਨਸਮੈਨ ਦਫਤਰ ਵਿੱਚ ਹੁੰਦਾ ਤੇ ਘਟ ਜਾਣੀ ਸੀ ਬਹੁਤ ਵੱਡੀ ਘਟਨਾ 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 ਸਰਕਾਰ ਨੂੰ ਚਾਹੀਦਾ ਹੈ ਕਿ ਇਨ੍ਹਾਂ ਗੈਂਗਸਟਰਾਂ ਤੇ ਕੋਈ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਤੇ ਨੱਥ ਪਾਈ जो कि ਕਿ बार है ਹੈ ਗੁਨਾਹ ਕਰਨ ਵਿਲੇ ਲੱਖ ਵਾਰ ਸੋਚਨ ਦੇਖੋ ਰਪੋਰ ਤੁਸੀਂ ਸੁੱਕਾ ਰਪੋਰ ਆਹ ਕੰਮ ਕੀ ਕਰਦੇ ਜੀ ਕੰਮ ਪ੍ਰਾਪਰਟੀ ਦਾ ਕਰਦੇ ਨਾਲ ਬਾਈ ਹਾਂ ਕਿਹੜਾ ਪਿੰਡ ਹੈ ਤੁਹਾਡਾ ਪਿੰਡ ਬੱਲੋ ਵਾਲੀ ਆ ਬਗਰਾਮਪੁਰ ਮੈਂ ਸਾਭਾ ਸਰਪੰਚਾਂ ਹਾਂਜੀ ਇਹਦੇ ਸਬੰਧਿਤ ਪੰਪਾਇ ਤੋਂ 7 8 10 ਦਿਨਾਂ ਤੋਂ ਪਹਿਲਾਂ ਦੀਆਂ ਕਾਲਾਂ ਆਉਂਦੀਆਂ ਵੀ 50 ਲੱਖ ਰੁਪਇਆ ਦਿਓ ਤੇ ਮੈਂ ਬੋਲਦਾ ਬਿਲਾ ਬੋਲਦਾ ਬਿਲਾ ਮਾਂਗਾ ਇਹਦਾ ਗੋਪੀ ਦੇ ਨਾਮ ਤੋਂ ਆਉਂਦੇ ਰਹੀਆਂ ਗੋਪੀ ਗੈਂਗ ਦੇ ਨਾਮ ਤੋਂ ਫੋਨ ਆਉਂਦੇ ਰਹੀ ਉਹਨਾਂ ਦੀ ਰਿਕਾਰਡਿੰਗਾਂ ਵੀ ਐਸਐਚਓ ਸਾਹਿਬ ਨੂੰ ਦੇ ਕੇ ਆਏ ਆ ਤੇ ਤਰਖਾਸਤ ਵੀ ਲਿਖਾਈ ਆ ਅੱਜ ਅਸੀਂ ਪਠਾਨਕੋਟ ਦਾ ਕੰਮ ਗਏ ਆ ਇਹ ਆਪਣੇ ਤੇ ਬੱਚੇ ਘਰ ਹੀ ਦਫ਼ਤਰ ਕੋਈ ਨਹੀਂ ਹੈਗਾ ਹਾਂ ਉਹ ਉੱਥੇ ਪਤਾ ਲੱਗਾ ਵੀ ਘਰੋਂ ਗੋਆਂਢੀਆਂ ਦੱਸਿਆ ਤੁਹਾਡੇ ਦਫ਼ਤਰ ਦੇ ਛੀ ਗੋਲੀ ਚ ਲੱਗੇ ਆ ਦੋ ਗੋਲੀਆਂ ਚੱਲੀਆਂ ਇੱਕ ਗੋਲੀ ਉਹ ਤਾਂ ਦਿਖਦੀ ਉੱਥੇ ਡਿੱਗੀ ਖੜੀ ਉੱਥੇ ਉਦਾਂ ਹੀ ਆਏ ਦਿਖੋਣੇ ਆਉਂਦੇ ਆ ਜੀ ਦਫ਼ਤਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ ਨਹੀਂ ਕੋਈ ਨਹੀਂ ਮੌਜੂਦ ਨਹੀਂ ਹਾਂ ਦਫ਼ਤਰ ਬਾਹਰ-ਪਾਰ ਵਜੀਆਂ ਪੁਲਿਸ ਕਹਿੰਦੇ ਆ ਜੀ ਬੰਦੇ ਫੜ ਲਏ ਫੜੇ ਆ ਉਹ ਅੱਜ ਅੱਜ ਪਰਫਾਨੀ ਇਹੋ ਤੁਸੀਂ ਅਵੇ ਜਿਹੜੇ ਬੰਦੇ ਜਿਹੜੇ ਸ਼ਰਾਰਤੀ ਅੰਸਰ ਆ ਇਹਨਾਂ ਨੂੰ ਫੜ ਕੇ ਤੇ ਜੇ ਨਾਲ ਵਿਚਾ ਸੁਟਾਇਆ ਜਾਵੇ ਤੇ ਆਮ ਲੋਕਾਂ ਨੂੰ ਚੰਗੀ ਜ਼ਿੰਦਗੀ ਜੀਣ ਦਾ ਮੌਕਾ ਦਿੱਤਾ ਜਾਵੇ। ਵੇਖੋ ਜੀ ਪਿਛਲੇ ਥੋੜੇ ਦਿਨਾਂ ਬਾਅਦ ਦਿਨਾਂ ਦੀ ਗੱਲ ਹੀ ਹੈ ਜੇ ਕੁਮਾਰੀ ਬਹੁਤ ਮਸ਼ਹੂਰ ਦੁਕਾਨ ਆ ਕੱਪੜੇ ਦੀ ਗੋਲਟੀ ਚੰਗੇ ਵਧੀਆ ਭਲੇ ਮਾਸ ਨੂੰ ਵਪਾਰੀ ਆ ਉਹਨਾਂ ਦੇ ਫੈਰਿੰਗ ਹੋਈ ਉਹਨਾਂ ਦੇ ਉਸ ਤੋਂ ਬਾਅਦ ਆਮ ਲੋਕਾਂ ਨੂੰ ਧਮਕੀਆਂ ਆਉਣ ਡੀਆਂ। ਸਰਕਾਰ ਕਹੀ ਜਾਂਦੀ ਹੈ ਅਸੀਂ ਆਪਣੇ ਪੰਜਾਬ ਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਦੇਣਾ। ਰੁਜ਼ਗਾਰ ਪੰਜਾਬ 'ਚ ਲੋਕਾਂ ਨੂੰ ਕਿਹੋ ਜਿਹਾ ਮਿਲੂਗਾ ਜਦੋਂ ਇਦਾਂ ਇਦਾਂ ਬੁਜਾਰਾਂ ਦੇ ਰਿਪੋੜੀਆਂ ਚੱਲਣਗੇ ਆ ਧਮਕੀਆਂ ਦੇਣਗੇ ਲੁੱਟਾਂ ਖੋਹਾਂ ਹੋਣਗੀਆਂ ਜਿਹੜਾ ਸਰ ਬੰਦਾ ਸੋਚੂਗਾ ਆਪਣੇ ਬੱਚਿਆਂ ਨੂੰ ਬਾਹਰ ਕਾਰੋਬਾਰ ਕਰਕੇ ਦੇਈਏ ਇੱਥੇ ਕੀ ਕਰਨਾ ਤੇ ਇਹਦੇ ਵਿੱਚ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਗੈਂਗਸਟਰਾਂ ਨੂੰ ਪੂਰੀ ਨੱਥ ਪਾਈ ਜਾਵੇ ਤੇ ਜਿਹੜਾ ਆ ਵਾਅਦਾ ਜਿਹੜਾ ਜਾਣ ਰਿਹਾ ਕੰਮ ਲੁੱਟਾਂ ਖੋਹਾਂ ਦਾ ਇਹ ਬੰਦ ਹੋਣਾ ਚਾਹੀਦਾ ਜੀ ਉਸ ਦੀ ਗਾਰਜਕਾਰੀ ਤੇ ਪੁਲਿਸ ਵਿਚਾਰੀ ਹੈ ਹੀ ਮੁਲਾਜ਼ਮ ਹੀ ਥੋੜੇ ਠਾਣੇ ਦੇ ਵਿੱਚ ਜਿੰਨੇ ਜੋਗੇ ਹੈਗੇ ਵਿਚਾਰੇ ਘੱਰੀ ਜਾਣਦੇ ਆ ਜੀ ਤੇ ਵਤਵਾਦਾ ਇਹਦੇ ਪ੍ਰਸ਼ਾਸਨ ਨੂੰ ਕਹਿੰਦੇ ਵੀ ਇਹਨਾਂ ਦਾ ਨੱਥ ਪਾਈ ਜਾਵੇ